ਤੇ ਦੀਦਾਰ ਸਿੰਘ ਨੇ ਆ ਕੇ ਸਾਡੀ ਜਾਤੀ ਨੂੰ ਪਰਖਿਆ ਕੇ ਆਂਦਾ, ਚੂੜੇ ਚਮਿਆਰਾਂ ਨੂੰ, ਇਹਨਾਂ ਨੂੰ ਸਿੱਟ ਲਓ, ਇਹਨਾਂ ਨੂੰ ਕੁੱਟੋ ਇਹਨਾਂ ਨੂੰ। ਤੇ ਉਹਦੇ ਕੋਲੇ ਪਿਸਟਲ ਵੀ ਹੈਗਾ ਜੀ, ਜੋ ਕਿ ਲਾਇਸੈਂਸ ਹੈਗਾ ਉਹਦਾ, ਉਹ ਲਿਆ ਗਿਆ, ਆਂਦਾ ਮਾਰ ਦਾਂਗੇ ਤੁਹਾਨੂੰ ਕਹਿੰਦਾ ਅਸੀਂ। ਉਹਨੇ ਪਿਸਟਲ ਕੱਢਿਆ ਤੇ ਸਾਨੂੰ ਕੁੱਟਿਆ ਵੀ, ਡਾਂਗਾਂ ਵੀ ਮਾਰੀਆਂ ਔਰ ਸਾਡੇ ਲੇਡੀ ਦੇ, ਮੇਰੀ ਮੰਮੀ, ਚਾਚੀਆਂ ਤਾਈਆਂ, ਉਹਨਾਂ ਦੇ ਕੱਪੜੇ ਵੀ ਪਾੜੇ ਇਹਨਾਂ ਨੇ। ਤੇ ਮੇਰੇ ਡੈਡੀ ਦੇ ਕਾਪਾ ਮਾਰਿਆ, ਉਹਦੀ ਉਂਗਲ ਵੱਢਤੀ ਹੈ ਜੀ, ਨਾਲ ਉਹ ਟੁੱਟ ਗਈ ਹੈ ਜੀ। ਔਰ ਮੇਰੇ ਵੀ ਬਾਂਹ ਤੇ ਮਾਰਿਆ ਜੀ ਇਹਨਾਂ ਨੇ। ਇਹ ਰੋਮ ਵਾਲੇ ਪਿੰਡ ਵਿੱਚੋਂ ਆਏ ਆ ਜੀ ਆਪਣੇ ਕੋਲੇ, ਇਸ ਪਿੰਡ ਵਿੱਚ ਰਹਿਣ ਲੱਗੇ ਆ ਕੇ, ਤੇ ਇਹ ਉੱਥੇ ਵੀ ਕਤਲ ਕਰਕੇ ਆਏ ਆ। ਆਂਦੇ ਅਸੀਂ ਉੱਥੇ ਵੀ ਬੰਦਾ ਮਾਰਤਾ, ਤੁਹਾਡਾ ਕੀ ਬਣ ਦਿੰਨੇ ਆ?
ਸੁਖਚੈਨ ਸਿੰਘ ਜੀ, ਬਲਵਿੰਦਰ ਸਿੰਘ, ਜਸਕਰਨ ਸਿੰਘ, ਕਰਨੈਲ ਸਿੰਘ, ਕਰਨੈਲ ਸਿੰਘ, ਨਛੱਤਰ ਸਿੰਘ, ਹਾਂਜੀ, ਦੂਜਾ ਜਗਸੀਰ ਸਿੰਘ ਤੇ ਕਰਤਾਰ ਸਿੰਘ, ਦੀਦਾਰ ਸਿੰਘ ਤੇ ਕਰਤਾਰ ਸਿੰਘ।
ਮੇਰੇ ਬੰਦੇ ਨੂੰ ਵੀ ਢਾਈ ਬੈਠੇ ਤੇ ਪੁੱਤ ਨੂੰ ਵੀ ਢਾਈ ਬੈਠੇ ਸੀਗੇ। ਦੋਵਾਂ ਨੂੰ ਕਹੀਆਂ ਸੀ ਉਹਨਾਂ ਕੋਲੇ ਤੇ ਬੁੜੀਆਂ ਲਿਆ ਲਿਆ ਹਥਿਆਰ ਫੜਾਈ ਜਾਂਦੀਆਂ ਸੀ।
ਇਹਨਾਂ ਦੇ ਗਲ ਪਏ ਆ, ਮੇਰੇ ਭਤੀਜੇ ਦੇ ਇਹਨਾਂ ਨੇ ਵਾਲ ਵੀ ਪੱਟੇ, ਕੇਸ ਦੀ ਬੇਅਦਬੀ ਵੀ ਕੀਤੀ ਆ ਜੀ। ਜਿਨ੍ਹਾਂ ਦੇ ਉਹਨਾਂ ਨੇ ਵਾਲ ਉਹਦੇ ਕੋਲੇ ਵੀ, ਜਿਹੜਾ ਆਪਦੀ ਵਾਲਾਂ ਦੀ ਇੱਜ਼ਤ ਤੇ ਰੱਖ, ਵਾਲ ਉਹਦੇ ਕੋਲੇ ਆ ਜੀ ਇਸ ਟਾਈਮ।
ਇਹ ਝੋਨਾ ਨੱਪਣ ਲੱਗ ਪਏ ਆ ਕੇ ਤੇ ਅਸੀਂ ਮਾੜਾ ਮੋਟਾ ਉਹਨਾਂ ਨੂੰ ਕਿਹਾ ਵੀ ਝੋਨਾ ਕਿਉਂ ਨਾ ਨੁਕਸਾਨ ਸਾਡਾ ਕਿਉਂ ਕਰਦੇ ਆ? ਇਸੇ ਕਰਕੇ ਜੀ ਅਸੀਂ ਤਿੰਨ ਜਣੇ ਸੀ ਤੇ ਇਹ ਸੱਤ ਅੱਠ ਜਣੇ ਸੀ, ਵਿੱਚ ਇਹਨਾਂ ਦੇ ਬੁੜੀਆਂ ਆ ਗਈਆਂ ਜੀ, ਬੁੜੀਆਂ ਨੇ ਇੱਟਾਂ ਚੱਕੀਆਂ ਹੋਈਆਂ ਸੀ, ਇਹ ਸਾਨੂੰ ਪੈ ਗਏ ਜੀ। ਮਾਰਨ ਪੈ ਗਏ, ਕਹੀ ਮੇਰੇ ਇੱਥੇ ਵੱਜੀ ਹੈ ਜੀ ਸਿਰ ਤੇ, 6-7 ਟਾਂਕੇ ਆ ਜੀ, ਡੈਡੀ ਦੀ ਬਾਂਹ ਤੋੜਤੀ ਜੀ, ਫ੍ਰੈਕਚਰ ਹੋ ਗਈ ਜੀ।
ਬਾਕੀ ਜੇ ਅਸੀਂ ਆਣੇ ਜੋ ਪਿਸਟਲ ਕੱਢਿਆ, ਇਹਨਾਂ ਕੋਲ ਵੀਡੀਓ ਹੋਊਗੀ, ਪ੍ਰੂਫ ਹੋਊ, ਸਾਨੂੰ ਵਿਖਾ ਦੇਣ ਜੀ ਪਿਸਟਲ ਕੱਢਿਆ ਤਾਂ ਕੋਈ। ਅਸੀਂ ਤਾਂ ਨੇ ਵੀ ਇਹਨਾਂ ਦੇ ਦੂਜੇ ਸਾਡੇ ਬੇਲੀ ਦੀ ਕਰਨੈਲ ਸਿੰਘ ਦੀ ਬਾਂਹ ਟੁੱਟੀ ਹੈ, ਉਹਦੇ ਵਿਚਾਰੇ ਤੋਂ ਇਨਸਾਫ ਦਵਾਇਆ ਜਾਵੇ।
DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਜਲਾਲਾਬਾਦ ਦੇ ਹਸਪੀਟਲ ਵਿੱਚ ਪਹੁੰਚੇ ਹਾਂ। ਦੱਸ ਦਈਏ ਕਿ ਪਿੰਡ ਟਿੰਡਾਂ ਵਾਲੇ ਦੇ ਵਿੱਚ ਇੱਕ ਲੜਾਈ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਸਾਡੇ ਨਾਲ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਆ ਜੀ?
ਸੰਦੀਪ ਸਿੰਘ ਜੀ।
ਅੱਜ ਕੀ ਕਾਰਨ ਬਣਿਆ ਜਿਹੜਾ ਤੁਸੀਂ ਇੱਥੇ ਹਸਪੀਟਲ ਦੇ ਵਿੱਚ ਪਹੁੰਚੇ ਆ?
ਸਰ, ਸਾਡੀ ਲੜਾਈ ਹੋਈ ਹੈ ਜੀ ਗਵਾਂਢੀਆਂ ਨਾਲ ਜੀ, ਤੇ ਉਹਨਾਂ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ ਜੀ। ਤੇ ਕੁਝ ਮੇਰੇ ਕੇਸ ਉਹ ਪੱਟ ਕੇ ਲੈ ਗਏ ਤੇ ਕੁਝ ਮੇਰੇ ਕੋਲੇ ਹੈਗੇ ਜੀ।
ਤੇ ਆਹ ਵੇਖੋ, ਮੈਂ ਐਸੇ ਹਾਲਤ 'ਚ ਖੜਾ, ਹਜੇ ਤੱਕ ਮੈਂ ਸਿਰ ਤੇ ਪਰਨਾ ਨਹੀਂ ਬੰਨਿਆ ਜੀ।
ਵੀਰ ਜੀ, ਕੀ ਕਾਰਨ ਸੀ ਜਿਹੜਾ ਲੜਾਈ ਹੋਈ ਹੈ, ਦੱਸੋਗੇ ਪੂਰੀ ਗੱਲਬਾਤ?
ਸਰ, ਆਪਣੀ ਰਾਹ ਸੀ ਸਰਕਾਰੀ ਪਹਿਲਾਂ, ਜਿੱਥੇ ਇੱਟ ਲੱਗੀ ਹੈ ਜੀ, ਖੜਵੰਜਾ ਲੱਗਿਆ ਤੇ ਇਹ ਆਪਣੇ ਗਵਾਂਢੀ ਕਹਿੰਦੇ ਵੀ ਸਾਡੀ ਪੈਲੀ ਘੱਟ ਆ। ਅਸੀਂ ਆਖਿਆ ਠੀਕ ਹੈ, ਤੁਸੀਂ ਮਿਹਨਤੀ ਕਰਵਾ ਲਓ। ਜਿਹਦੀਆਂ ਸਾਡੀਆਂ ਦਰਖਾਸ਼ਾਂ ਵੀ ਦਿੱਤੀਆਂ ਤੇ ਆਪਣੇ ਕਨਗੋ ਤੇ ਪਟਵਾਰੀ ਵੀ ਆਏ ਸੀਗੇ ਤੇ ਉਹ ਮਿਹਨਤੀ ਕਰਨ ਆਏ ਸੀ, ਲੇਕਿਨ ਉਹਨਾਂ ਨੇ ਉਹ ਪੈਸੇ ਜਿਹੜਾ ਮਿਹਨਤੀ ਕਰਦੇ ਕੰਪਿਊਟਰ ਵਾਲੇ, ਉਹਨਾਂ ਨੇ ਪੈਸੇ ਵੱਧ ਮੰਗੇ ਤਾਂ ਅਸੀਂ ਉਸ ਤੋਂ ਉਹਨਾਂ ਨੂੰ ਮਨਾ ਕਰਤਾ ਵੀ ਅਸੀਂ ਮਿਹਨਤੀ ਨਹੀਂ ਕਰਵਾਉਣੀ, ਅਸੀਂ ਅਗਾਂਹ ਕਰਵਾ ਲਾਂਗੇ ਰੋਕ ਕੇ। ਤਾਂ ਫਿਰ ਉਸ ਤੋਂ ਬਾਅਦ ਪੰਚਾਇਤ ਕਹਿੰਦੀ ਵੀ ਚਲੋ ਆਪਾਂ ਤੁਹਾਨੂੰ ਲੜਨਾ ਨਹੀਂ ਆ, ਦੋਵਾਂ ਧਿਰਾਂ ਨੂੰ ਅਸੀਂ ਪੈਲੀ ਦੀ ਮਿਹਨਤੀ ਕਰ ਦਿੰਨੇ ਆ। ਉਹ ਦੋਵਾਂ ਧਿਰਾਂ ਦੀ ਪੈਲੀ ਦੀ ਮਿਹਨਤੀ ਕਰਤੀ।
ਜੀ।
ਤਾਂ ਉਹ ਪੰਚਾਇਤ ਕਹਿੰਦੀ ਚਲੋ ਤੁਸੀਂ 2-3 ਫੁੱਟ ਰਾਹ ਛੱਡ ਦਿਓ ਹੋਰ ਇਹਨਾਂ ਨੂੰ।
ਹੂੰ ਹੂੰ
ਉਹ ਆਪਾਂ ਇਹਨਾਂ ਨੂੰ 3 ਫੁੱਟ ਰਾਹ ਛੱਡਤਾ, ਇਹਨਾਂ ਨੇ ਉੱਥੇ ਕੰਧ ਕੱਢ ਲਈ ਆ। ਲੇਕਿਨ ਜੋ ਕਿ ਸਰਕਾਰੀ ਇੱਟਾਂ ਲੱਗੀਆਂ ਉੱਥੇ, ਫਿਰ ਵੀ ਇਹਨਾਂ ਨੇ ਕੰਧ ਕੱਢ ਲਈ ਉੱਥੇ।
ਜੀ।
ਤਾਂ ਚਲੋ ਇਹ ਗੱਲ ਨਿਬੜ ਗਈ ਜੀ।
ਜੀ।
ਉਹ ਇਹਨਾਂ ਨੇ ਖਾਲਾ ਨਵਾਂ ਪਾਇਆ ਸੀ ਨਾਲ, ਜੋ ਸਾਡਾ ਪਾਣੀ ਆਉਂਦਾ ਜੀ ਨਹਿਰੀ ਦੇ, ਤੇ ਉਹ ਇਹਨਾਂ ਨੇ ਖਾਲਾ ਨਵਾਂ ਪਾਇਆ। ਉਸ ਤੋਂ ਬਾਅਦ ਉਹ ਕਹਿੰਦੇ ਵੀ ਉੱਥੇ ਇਹਨਾਂ ਨੇ ਰਾਹ ਕੱਢਿਆ, ਉੱਥੇ ਮਿੱਟੀ ਸੀਗੀ। ਉਹ ਕਹਿੰਦੇ ਅਸੀਂ ਮਿੱਟੀ ਕੱਢਿਆ ਕਰਾਂਗੇ। ਉਹ ਮਿੱਟੀ ਇਹਨਾਂ ਨੇ ਦੋ ਵਾਰ ਕੱਢੀ ਵੀ ਆ, ਲੇਕਿਨ ਹੁਣ ਉਹ ਕਹਿੰਦੇ ਅਸੀਂ ਮਿੱਟੀ ਨਹੀਂ ਕੱਢਣੀ ਇਸ ਵਾਰ। ਆਂਦੇ ਤੁਸੀਂ ਮਿੱਟੀ, ਤੁਸੀਂ ਆਪਦੇ ਪਰਨਾਲੇ ਬੰਦ ਕਰੋ, ਲੇਕਿਨ ਸਾਡਾ ਘਰ ਆ, ਸਾਡੇ ਰਾਹ ਦੇ ਵਿੱਚ ਸਾਡਾ ਪਰਨਾਲਾ ਜੀ, ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਉਹਨਾਂ ਨੇ ਆਪਣੀ ਕੰਧ ਕੱਢ ਲਈ ਹੈ।
ਜੀ।
ਔਰ ਇਸ ਤੋਂ ਬਾਅਦ ਕਹਿੰਦੀ ਅਸੀਂ ਮਿੱਟੀ ਨਹੀਂ ਕੱਢਣੀ। ਅਸੀਂ ਆਖਿਆ ਚਲੋ ਕੋਈ ਗੱਲ ਨਹੀਂ, ਨਹੀਂ ਕੱਢਣੀ ਅਸੀਂ। ਤਾਂ ਅਸੀਂ ਇਹ ਵੀਡੀਓ ਬਣਾਈ ਸੀ ਉਹਨਾਂ ਦੀ, ਅਸੀਂ ਵੀਡੀਓ ਬਣਾ ਕੇ ਅਸੀਂ ਅਫਸਰ ਸਾਹਿਬ ਦਿਖਾਉਣੇ ਆ ਵੀ ਇਹ ਮਿੱਟੀ ਕਹਿੰਦੇ ਅਸੀਂ ਨਹੀਂ ਕੱਢਣੀ, ਜੋ ਕਿ ਅੱਜ ਸ਼ਨੀਵਾਰ ਆ, ਕੱਲ ਨੂੰ ਐਤਵਾਰ, ਸਾਡੀ ਸੋਮਵਾਰ ਸਵੇਰ ਵਾਰੀ ਆ, ਐਤਵਾਰ ਦੀ ਇੱਕ ਰਾਤ ਹੀ ਆ।
ਵਾਰੀ ਸੀ।
ਆਂਦੇ ਅਸੀਂ ਮਿੱਟੀ ਨਹੀਂ ਕੱਢਣੀ। ਤੇ ਅਸੀਂ ਆਖਿਆ ਚਲ ਤੁਸੀਂ ਨਹੀਂ ਕੱਢਣੀ, ਫਿਰ ਅਸੀਂ ਕੱਢ ਕੇ ਸਿੱਟ ਦਿੰਨੇ ਆ ਬਾਹਰ। ਅਸੀਂ ਮਿੱਟੀ ਕੱਢ ਕੇ ਬਾਹਰ ਸਿੱਟਣ ਲੱਗੇ ਤਾਂ ਉਹਦੇ ਵਿੱਚ ਕੀ ਆਪਣਾ ਜਗਸੀਰ ਸਿੰਘ, ਜੋ ਕਰਤਾਰ ਸਿੰਘ ਦਾ ਪੁੱਤਰਾ, ਇਹਨਾਂ ਦਾ ਜਵਾਈ, ਉਹ ਅੱਗੇ ਆ ਗਿਆ, ਕਹਿੰਦਾ ਮੇਰੇ ਕਹੀ ਮਾਰ।
ਅੱਛਾ।
ਵੀ ਡੈਡੀ ਕਹਿੰਦਾ ਵੀ ਤੂੰ ਜਾ, ਤੂੰ ਕੀ ਲੈਣਾ? ਠੀਕ ਆ, ਉਹ ਅੱਗੋਂ ਲੜਨ ਲੱਗ ਗਿਆ ਤਾਂ ਇੰਨੇ ਵਿੱਚ ਸਾਡੀ ਕੀ ਹੱਥੋਂ ਪਾਈ ਹੋ ਗਈ। ਤੇ ਉਸ ਤੋਂ ਬਾਅਦ ਦਦਾਰ ਸਿੰਘ ਆ ਗਿਆ ਤੇ ਦਦਾਰ ਸਿੰਘ ਨੇ ਆ ਕੇ ਸਾਡੀ ਜਾਤੀ ਨੂੰ ਪਰਖਿਆ ਕੇ ਆਂਦਾ ਚੂੜੇ ਚਮੇਰਾਂ ਨੂੰ, ਇਹਨਾਂ ਨੂੰ ਸਿੱਟ ਲਓ, ਇਹਨਾਂ ਨੂੰ ਕੁੱਟੋ ਇਹਨਾਂ ਨੂੰ।
ਅੱਛਾ।
ਤੇ ਉਹਦੇ ਕੋਲੇ ਪਿਸਟਲ ਵੀ ਹੈਗਾ ਜੀ, ਜੋ ਕਿ ਲਾਇਸੈਂਸ ਹੈਗਾ ਉਹਦਾ, ਉਹ ਲਿਆ ਕੇ ਆਂਦਾ ਮਾਰ ਦਾਂਗੇ ਤੁਹਾਨੂੰ ਕਹਿੰਦਾ ਅਸੀਂ। ਉਹਨੇ ਪਿਸਟਲ ਕੱਢਿਆ ਔਰ ਸਾਨੂੰ ਕੁੱਟਿਆ ਵੀ, ਡਾਂਗਾ ਵੀ ਮਾਰੀਆਂ ਔਰ ਸਾਡੇ ਲੇਡੀ ਦੇ, ਮੇਰੀ ਮੰਮੀ, ਚਾਚੀਆਂ ਤਾਈਆਂ, ਉਹਨਾਂ ਦੇ ਕੱਪੜੇ ਵੀ ਪਾੜੇ ਇਹਨਾਂ ਨੇ। ਤਾਂ ਮੇਰੇ ਡੈਡੀ ਦੇ ਕਾਪਾ ਮਾਰਿਆ, ਉਹਦੀ ਉਂਗਲ ਵੱਢਤੀ ਹੈ ਜੀ, ਨਾਲ ਉਹ ਟੁੱਟ ਗਈ ਹੈ ਜੀ, ਔਰ ਮੇਰੇ ਵੀ ਬਾਂਹ ਤੇ ਮਾਰਿਆ ਜੀ ਇਹਨਾਂ ਨੇ।
ਜਦੋਂ ਇਹ ਘਟਨਾ ਘਟੀ ਆ, ਤੁਹਾਡੇ ਤੇ ਵਾਰ ਕੀਤਾ ਗਿਆ, ਇਹ ਕਿੰਨੇ ਕੁ ਬੰਦੇ ਸੀਗੇ ਜੀ?
ਅਸੀਂ ਤਾਂ ਜੀ ਦੋਵੇਂ ਪਿਓ ਪੁੱਤ ਸੀ ਜੀ, ਔਰ ਸਾਡੀਆਂ ਲੇਡੀਜ਼ ਸੀ ਘਰੇ, ਉਹ ਸਾਨੂੰ ਛੁਡਾਉਣ ਆਈਆਂ। ਸਾਡੇ ਚਾਚੇ ਤਾਇਆਂ ਦੇ ਸਾਰੇ ਖੇਤ ਹੈਗੇ ਸੀਗੇ, ਉਹ ਤਾਂ ਬਾਅਦ ਵਿੱਚ ਆਏ ਆ ਜੀ। ਅਸੀਂ ਦੋ ਜਾਣੇ ਸੀ, ਸਾਨੂੰ ਇਹ ਕੁੱਟਣ ਪੈ ਗਏ।
ਜਿਵੇਂ ਤੁਸੀਂ ਕਹਿ ਰਹੇ ਕਾਪਾ ਮਾਰਿਆ, ਕੋਈ ਹੋਰ ਵੀ ਹਥਿਆਰ ਸੀ ਉਹਨਾਂ ਕੋਲੇ?
ਕਹੀਆਂ ਸੀ ਜੀ, ਲੱਕੜਾਂ ਆਈਆਂ ਸੀ ਉਹਨਾਂ ਕੋਲੇ, ਦਸਤੇ ਲੈ ਕੇ ਆਏ ਸੀ, ਉਹਨਾਂ ਦੀਆਂ ਜਨਾਨੀਆਂ ਨੇ ਲਿਆ ਲਿਆ ਕੇ ਫੜਾਏ ਜੀ।
ਅੱਛਾ।
ਜਨਾਨੀਆਂ ਫੜਾਈ ਜਾਂਦੀਆਂ ਲਿਆ ਲਿਆ ਕੇ,
ਵੀ ਆਂਦੇ ਅਸੀਂ ਅੱਗੇ ਵੀ ਇਹਨਾਂ ਨੇ ਇਹ ਰੋਮ ਵਾਲੇ ਪਿੰਡ ਵਿੱਚੋਂ ਆਏ ਆ ਜੀ ਆਪਣੇ ਕੋਲੇ, ਇਸ ਪਿੰਡ ਵਿੱਚ ਰਹਿਣ ਲੱਗੇ ਆ ਕੇ, ਤੇ ਇਹ ਉੱਥੇ ਵੀ ਕਤਲ ਕਰਕੇ ਆਏ ਆ।
ਕਤਲੀਏ ਬੰਦੇ
ਅੱਛਾ।
ਆਂਦੇ ਅਸੀਂ ਉੱਥੇ ਵੀ ਬੰਦਾ ਮਾਰਤਾ, ਤੁਹਾਡਾ ਕੀ ਬੰਨ ਦਿੰਨੇ ਆ, ਤੁਸੀਂ ਸਾਡਾ ਕੀ ਕਰ ਦੋਗੇ ਜੇ ਤੁਹਾਨੂੰ ਮਾਰਤਾ ਤਾਂ ਅਸੀਂ। ਔਰ ਸਾਨੂੰ ਇੱਕ ਇਹਨਾਂ ਕੋਲ ਕਾਪੇ ਆ, ਇਹਨਾਂ ਦੇ ਬੰਦੇ ਸਾਨੂੰ ਧਮਕਾਉਂਦੇ ਆ ਤਾਂ ਅਸੀਂ ਤੁਹਾਨੂੰ ਮਾਰ ਦਾਂਗੇ, ਸਾਡੇ ਕੋਲ ਹਥਿਆਰ ਹੈਗੇ ਆ, ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਕੋਈ ਗੋਲੀ ਵਗੈਰਾ ਵੀ ਚੱਲੀ ਬਈ ਉੱਥੇ?
ਨਹੀਂ, ਗੋਲੀ ਨਹੀਂ ਚੱਲੀ, ਪਿਸਟਲ ਕੱਢਿਆ ਸੀ, ਲੇਕਿਨ ਬੰਦਿਆਂ ਨੇ ਵਿੱਚ ਪਾ ਜੇਬ ਦੇ ਵਿੱਚ ਰੱਖ ਲਿਆ ਫਿਰ।
ਅੱਛਾ, ਦੁਬਾਰਾ ਵਿੱਚ ਪਾ ਲਿਆ।
ਦੁਬਾਰਾ ਵਿੱਚ ਪਾ ਲਿਆ ਉਹਨੇ।
ਭੈਣਾਂ ਤੇ ਕੀ ਵਾਰ ਕੀਤਾ ਗਿਆ?
ਮੰਮੀ ਹੋਰਾਂ ਦੇ ਕੱਪੜੇ ਪਾੜੇ ਗਏ ਜੀ।
ਬਾਈ ਜੀ, ਬਹੁਤ ਜ਼ਿਆਦਾ ਕੱਪੜੇ ਪਾੜੇ ਵੇਖੋ।
ਕੋਈ ਨਹੀਂ ਜੀ। ਅੱਛਾ, ਕੱਪੜੇ ਪਾੜੇ ਗਏ।
ਹਾਂਜੀ।
ਕੀ ਤੁਹਾਡੇ ਨਾਲ ਗੱਲ ਕਰਦੇ ਜੀ, ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਜਿਹੜਾ ਤੁਹਾਨੂੰ ਜਾਤੀ ਸ਼ਬਦ ਬੋਲੇ ਗਏ, ਤੁਹਾਡੇ ਤੇ ਵਾਰ ਕੀਤੇ ਗਏ ਆ?
ਛਡਾਉਂਦੀ ਸੀ ਇਹਨਾਂ ਨੂੰ ਜਾ ਕੇ, ਨੱਪੀ ਬੈਠੀ ਸੀ ਮੇਰੇ ਪੁੱਤ ਨੂੰ ਵੀ, ਕਈ ਮਾਰਦੇ ਸੀਗੇ।
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ, ਇਹ ਕਾਰਵਾਈ ਬਣਦੀ ਇਹਨਾਂ ਤੇ ਕੀਤੀ ਜਾਵੇ। ਐਸਸੀ ਕਮਿਸ਼ਨ ਦੇ ਧਿਆਨ ਚ ਕੀਤਾ ਜੀ ਅਸੀਂ, ਤੇ ਜੋ ਇਹਨਾਂ ਨੇ ਸਾਨੂੰ ਸ਼ਬਦ ਗਲਤ ਬੋਲੀ ਆ, ਸਾਨੂੰ ਜਾਤ ਸਾਡੀ ਪਰਖੀ ਆ, ਇਹ ਜ਼ਿਮੀਂਦਾਰ ਬੰਦੇ ਆ, ਸਾਡੀ ਚੱਲਦੀ ਆ, ਕਹਿੰਦੇ ਅਸੀਂ ਤਾਂ ਸਾਰਾ ਕੁਝ ਕਰਵਾ ਦਾਂਗੇ ਤੁਹਾਡਾ, ਸਾਡੇ ਸਾਰੇ ਅਫਸਰ ਸਾਡੇ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੇ ਇਹੀ ਮੰਗ ਕਰਦੇ ਆ ਜੀ, ਇਹਨਾਂ ਨੇ ਮੇਰੇ ਕੇਸਾਂ ਦੀ ਬੇਅਬਦੀ ਕੀਤੀ ਆ, ਮੇਰੇ ਡੈਡੀ ਦੇ ਸੱਟ ਮਾਰੀ ਆ, ਮੇਰੇ ਮਾਰੀ ਆ, ਮੇਰੀ ਮੰਮੀ ਨਾਲ ਦੇ ਕੱਪੜੇ ਪਾੜੇ ਆ, ਔਰ ਇਹਨਾਂ ਤੇ ਪਰਚਾ ਕੱਟਿਆ ਜਾਣਾ ਚਾਹੀਦਾ।
ਪੱਗਾਂ ਵੀ ਲਾਈਆਂ, ਪੱਗਾਂ ਵੀ ਇਹਨਾਂ ਦੇ ਬਾਹਣ ਸੀ ਉੱਥੇ।
ਹਜੇ ਤੀਕ ਮੈਂ ਸਿਰ ਤੇ ਪੱਗ ਨਹੀਂ ਬੰਨੀ ਯਾਰ।
ਜੀ, ਧੰਨਵਾਦ ਵੀਰ ਜੀ। ਸੋ ਮਾਮਲਾ ਸੀਗਾ ਇੱਕ ਖਾਲੇ ਚੋਂ ਮਿੱਟੀ ਕੱਢਣ ਦਾ, ਜਿਸ ਨੂੰ ਲੈ ਕੇ ਕਾਫੀ ਹੰਗਾਮਾ ਹੋਇਆ ਉੱਥੇ। ਵੀਰ ਹੋਰ ਵੀ ਨਾਲ ਗੱਲ ਕਰਦੇ ਆ। ਕੀ ਨਾਮ ਆ ਜੀ ਆਪਣਾ, ਕੀ ਨਾਮ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ, ਮੈਂ ਮੌਜੂਦਾ ਮੈਂਬਰ ਹਾਂ ਜੀ ਪਿੰਡ ਚੱਕ ਦਮਾਲ ਦਾ ਜੀ।
ਤੁਸੀਂ ਉੱਥੇ ਮੌਜੂਦ ਸੀਗੇ ਜੀ?
ਹਾਂਜੀ ਹਾਂਜੀ ਸਰ ਜੀ।
ਕਿਹੜੇ ਕਾਰਨਾਂ ਨੂੰ ਲੈ ਕੇ ਲੜਾਈ ਹੋਈ ਜੀ?
ਕਾਰਨ ਆ ਸਰ ਜੀ ਇਹੀ ਹੈ ਜੀ, ਇਹਨਾਂ ਦਾ ਸਰਕਾਰੀ ਖਾਲਾ ਸੀਗਾ ਜੀ ਪਹਿਲਾਂ ਜੀ। ਇਹਨਾਂ ਨੇ ਸਰਕਾਰੀ ਖਾਲਾ ਢਾਹ ਜੀ। ਉਸ ਤੋਂ ਬਾਅਦ ਇਹਨਾਂ ਨੇ ਆਪਦੀ ਮਿੱਟੀ ਪਾ ਕੇ ਨਵਾਂ ਰਾਹ ਕੱਢਿਆ ਜੀ।
ਜੀ।
ਨਵੇਂ ਰਾਹ ਕਰਨ ਕਰਕੇ ਇਹ ਜਦੋਂ ਬਾਰਿਸ਼ ਆਉਂਦੀ ਆ, ਉਹ ਮਿੱਟੀ ਨਾਲ ਖਾਲਾ ਭਰਿਆ ਜਾਂਦਾ ਜੀ। ਖਾਲਾ ਭਰਨੇ ਕਰਕੇ ਇਹਨਾਂ ਦਾ ਪਾਣੀ ਦੀ ਬਹੁਤ ਦਿੱਕਤ ਆਉਂਦੀ, ਜਿਨ੍ਹਾਂ ਦੀ ਵਾਰੀ ਇਹਨਾਂ ਦੀ ਸਵੇਰੇ ਵਾਰੀ ਵੀ ਸੀ ਪਰਸੋਂ, ਇਹਨਾਂ ਦੀ ਵਾਰੀ ਸੀ ਪਰਸੋਂ, ਇਹਨਾਂ ਨੇ ਖਾਲਾ ਕੱਢਣਾ, ਉਹਨਾਂ ਨੂੰ ਕਿਹਾ ਵੀ ਭਾਈ ਖਾਲਾ ਕੱਢੋ। ਉਹਨਾਂ ਨੇ ਖਾਲੇ ਤੋਂ ਮਨਾ ਕਰਤਾ ਵੀ ਅਸੀਂ ਖਾਲਾ ਨਹੀਂ ਕੱਢਣਾ ਤੇ ਸਾਡਾ ਪਹਿਲਾਂ ਤੁਸੀਂ ਆਪਦੇ ਜਿਹੜੇ ਪਰਨਾਲੇ ਸਾਡੀ ਕੰਧ ਵਾਲੇ ਪਾਸੇ ਪਾਣੀ ਪੈਂਦਾ ਉਹ ਤੁਸੀਂ ਬੰਦ ਕਰੋ। ਉਹ ਜੋ ਪਰਨਾਲੇ ਆ ਜਿੱਥੇ ਪੈਂਦੇ ਉਹ ਸਾਡੀ ਥਾਂ ਆਪਦੀ ਮੌਜੂਦਾ ਥਾਂ ਜੀ, ਇਹਨਾਂ ਦਾ ਕੰਧ ਦੇ ਨਾਲ ਕੋਈ ਲੈਣ ਦੇਣ ਨਹੀਂ, ਨਾ ਇਹਨਾਂ ਨੇ ਕੋਈ ਥਾਂ ਛੱਡਿਆ ਜੀ। ਮੈਂ ਕਰਦਿਆਂ ਕਰਾਉਂਦਾ ਇਹਨਾਂ ਨੂੰ ਮੈਂ ਦੋ ਵਾਰੀ ਰੋਕਿਆ, ਮੈਂ ਕਿਹਾ ਜੀ ਤੁਸੀਂ ਘਰੇ ਚਲੇ ਜਾਓ, ਚਲੋ ਮੈਂ ਤੁਹਾਨੂੰ ਰੋਕੀ ਜਾਂਦਾ, ਮੈਂ ਆਪਦੇ ਭਰਾ ਨੂੰ ਹੀ ਰੋਕੂੰਗਾ ਜੀ। ਉਹ ਬੋਲੇ ਸਾਡਾ ਘਰ ਆ, ਸਾਡੀ ਸੜਕ ਆ, ਤੂੰ ਕੌਣ ਹੁੰਨਾ? ਮੈਂ ਕਿਹਾ ਚਲੋ ਜੀ ਨਹੀਂ ਹੋਣਾ, ਤੁਸੀਂ ਨਹੀਂ ਲੱਗਣਾ, ਆਖੇ ਛਿੱਤਰੋ ਛਿੱਤਰੀ ਹੋਣਾ। ਇੰਨੇ ਕਰਦਿਆਂ ਕਰਾਉਂਦਾ ਜੀ ਮੇਰਾ ਭਰਾ ਆ ਗਿਆ ਉੱਥੇ, ਆਪਦੇ ਖਾਲੇ ਵਿੱਚੋਂ ਮਿੱਟੀ ਕੱਢਣ ਲੱਗਿਆ ਜੀ। ਤੇ ਜਿਹੜਾ ਦੀਦਾਰ ਸਿੰਘ ਹੈ ਜੀ, ਜਗਸੀਰ ਸਿੰਘ ਹੈ, ਇਹਨੇ ਆਪਦੇ ਭਰਾ ਨੂੰ ਫੋਨ ਕਰਤਾ ਵੀ ਉਹ ਸਾਡੇ ਗਲ ਪੈਂਦੇ, ਛੇਤੀ ਆ ਤੂੰ। ਇੰਨੇ ਚਿਰ ਨੂੰ ਦੀਦਾਰ ਸਿੰਘ ਵੀ ਉੱਥੇ ਆ ਗਿਆ, ਸਕੂਟਰੀ ਤੋਂ ਉਤਰਿਆ ਜੀ ਦੀਦਾਰ ਸਿੰਘ। ਦੀਦਾਰ ਸਿੰਘ ਨੂੰ ਵੇਖ ਕੇ ਜਗਸੀਰ ਸਿੰਘ ਨੇ ਛਾਲ ਮਾਰੀ ਖਾਲੇ ਤੇ ਹਰਮੀਤ ਸਿੰਘ ਦੇ ਅੱਗੇ ਜੀ। ਹਰਮੀਤ ਸਿੰਘ ਨੇ ਕਿਹਾ ਜੀ ਤੂੰ ਪਾਸੇ ਤੇ ਹੋ ਜਾ, ਪਰ ਉਹ ਜਗਸੀਰ ਸਿੰਘ ਨਹੀਂ ਟਲਿਆ, ਉਹਨਾਂ ਨੂੰ ਫੇਰ ਧੱਕਾ ਮਾਰਿਆ ਹਰਮੀਤ ਸਿੰਘ ਨੂੰ। ਐਂ ਕਰਦਿਆਂ ਕਰਾਉਂਦੇ ਵੀ ਇੱਕ ਦੂਜੇ ਘੋਲਣ ਲੱਗ ਪਏ। ਜਦੋਂ ਮੈਂ ਇਹਨਾਂ ਨੂੰ ਰੋਕਿਆ ਤੇ ਦੀਦਾਰ ਸਿੰਘ ਨੇ ਆਪਦੇ ਟੱਬ ਤੋਂ ਵਿੱਚੋਂ ਰਿਵਾਲਵਰ ਕੱਢਣ ਦੀ ਕੋਸ਼ਿਸ਼ ਕੀਤੀ। ਫਿਰ ਉਹਨੇ ਦਿੱਤਾ, ਉਹਨਾਂ ਨੇ ਬੁੜੀਆਂ ਨੇ ਟੰਬਾ ਫੜਾਤਾ ਜੀ ਉਹਨਾਂ ਨੇ। ਉਹ ਟੰਬਾ ਮੇਰੇ ਵੀ ਮਾਰਨ ਲੱਗਿਆ। ਮੈਂ ਕਿਹਾ ਜੀ ਅਸੀਂ ਛਡਾਉਣ ਵਾਲੇ ਮੋਹਤਬਾਰ ਬੰਦੇ ਆ, ਪਰ ਸਾਨੂੰ ਤੂੰ ਕਿਹੜੀ ਗੱਲੋਂ ਮਾਰਦਾ? ਪਰ ਉਹ ਨਹੀਂ ਰੁਕਿਆ। ਉਸ ਤੋਂ ਬਾਅਦ ਵੀ ਮੇਰਾ ਬ੍ਰਦਰ ਆ ਜੀ ਹਰਮੀਤ ਸਿੰਘ ਔਰ ਮੇਰੇ ਭਤੀਜੇ ਇਹਨਾਂ ਦੇ ਗਲ ਪਏ ਆ। ਮੇਰੇ ਭਤੀਜੇ ਦੇ ਇਹਨਾਂ ਨੇ ਵਾਲ ਵੀ ਪੱਟੇ, ਕੇਸ ਦੀ ਬੇਅਦਬੀ ਵੀ ਕੀਤੀ ਆ ਜੀ, ਜਿਨ੍ਹਾਂ ਦੇ ਉਹਨਾਂ ਨੇ ਵਾਲ ਉਹਦੇ ਕੋਲੇ ਵੀ ਜਿਹੜਾ ਆਪਦੀ ਵਾਲਾਂ ਦੀ ਇੱਜ਼ਤ ਤੇ ਰੱਖ, ਵਾਲ ਉਹਦੇ ਕੋਲੇ ਆ ਜੀ ਇਸ ਟਾਈਮ। ਇਹਨਾਂ ਨੇ ਵਾਲ ਵੀ ਪੱਟੇ ਜੀ ਉਹਨਾਂ ਦੇ।
ਜਦੋਂ ਇਹ ਵਾਰਦਾਤ ਹੋਈ ਆ ਤੁਹਾਡੇ ਤੇ ਕਿੰਨੇ ਬੰਦੇ ਆਏ ਸੀਗੇ?
ਉਹਨਾਂ ਦੇ ਹੀ ਘਰ ਤੋਂ ਘਰ ਬੰਦੇ ਹੈਗੇ ਸੀ ਦੋ, ਸੱਤ ਅੱਠ ਬੰਦੇ ਸੀ, ਆਪਦੇ ਪਰਿਵਾਰ ਦੇ ਬੰਦੇ ਸੀ, ਤਿੰਨ ਚਾਰ ਬੰਦੇ ਅਣਪਛਾਤੇ ਆ ਜੀ।
ਅੱਛਾ।
ਹਾਂਜੀ।
ਤਾਂ ਕਿਸ ਤਰ੍ਹਾਂ ਦੇ ਫਿਰ ਉਹਨਾਂ ਕੋਲ ਹਥਿਆਰ ਸੀਗੇ?
ਉਹਨਾਂ ਕੋਲੇ ਕਹੀਆਂ ਸੀ ਜੀ, ਕਹੀਆਂ ਸੀ, ਕੁਹਾੜੀਆਂ ਸੀ, ਰਿਵਾਲਵਰ ਸੀ ਦੀਦਾਰ ਸਿੰਘ ਕੋਲੇ ਜੀ। ਦੀਦਾਰ ਸਿੰਘ ਆਦੇ ਵੀ ਇੱਥੇ ਹਸਪਤਾਲ ਦੇ ਵਿੱਚ ਫਿਰਦਾ, ਐ ਚੌੜਾ ਹੋ ਕੇ ਸਾਨੂੰ ਵੇਖ ਕੇ ਤੁਰਦਾ ਜੀ, ਵੀ ਮੇਰਾ ਕੀ ਮੁੱਛਾਂ ਨੂੰ ਵੱਟ ਦਿੰਦਾ ਜੀ ਵੇਖ ਕੇ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ?
ਅਸੀਂ ਇਹੀ ਕਰਦੇ ਹਾਂ ਜੀ, ਇਹ ਬੰਦਾ ਇੱਕ ਗੁੰਡਾਗਰਦੀ ਕਰਦਾ ਪਿੰਡ ਦੇ ਵਿੱਚ, ਸਾਨੂੰ ਧਮਕਾਉਂਦਾ ਤੇ ਜਾਤੀ ਸ਼ਬਦ ਸਾਨੂੰ ਗਲਤ ਬੋਲਦਾ ਵੀ ਤੂੰ ਰਮਦਾਸ ਤੇ ਦੂਜੇ ਹੈਗੇ ਆ, ਨਿਕਲੋ ਬਾਹਰ ਚਮਿਆਰੋ। ਇੱਕ ਦਿਨ ਕੱਢ ਹੀ ਲਈਏ ਕੱਟਾ ਕੱਟੀ, ਸਾਨੂੰ ਆ ਕੇ ਜਾਤੀ ਸ਼ਬਦ ਇਹ ਬੋਲਦਾ ਪੁੱਠਾ ਜੀ, ਜਿਹੜਾ ਪਿੰਡ ਤੋਂ 2-1.5 ਕਿਲੋਮੀਟਰ ਦੂਰ ਰਹਿੰਦਾ ਜੀ।
ਅੱਛਾ।
ਹਾਂਜੀ, ਉੱਥੋਂ ਚੱਲ ਕੇ ਸਾਡੇ ਗਲ ਪੈਣ ਆਇਆ ਜੀ।
ਜਿਹੜਾ ਤੁਹਾਡੇ ਤੇ ਹੁਣ ਇਹ ਵਾਰਦਾਤ ਹੋਈ ਆ, ਜਾਤੀ ਸ਼ਬਦ ਬੋਲੇ ਗਏ, ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਜੀ, ਅਸੀਂ ਕਮਿਸ਼ਨ ਦੇ ਸਾਹਿਬ ਦੇ ਜੀ ਉਹਦੇ ਧਿਆਨ ਵਿੱਚ ਲਿਆਂਦਾ ਗਿਆ ਜੀ, ਸਾਨੂੰ ਇਹ ਜਾਤੀ ਤੌਰ ਤੇ ਗਲਤ ਬੋਲਿਆ ਜੀ, ਇਹਦੀ ਵੱਧ ਤੋਂ ਵੱਧ ਇਹਨੂੰ ਸਜ਼ਾ ਦਿੱਤੀ ਜਾਵੇ। ਜੋ ਇਹਦੇ ਕੋਲ ਹਥਿਆਰ ਬਣਦਾ ਜੀ, ਸਾਨੂੰ ਇਹਦਾ ਬਿਲਕੁਲ ਡਰ ਹੈ, ਇਹਦਾ ਕੈਂਸਲ ਕੀਤਾ ਜਾਵੇ ਤੇ ਇਹਦਾ ਜ਼ਬਤ ਕੀਤਾ ਜਾਵੇ ਜੀ।
ਠੀਕ ਹੈ ਜੀ, ਧੰਨਵਾਦ ਜੀ। ਪਰਿਵਾਰ ਹੋਰ ਵੀ ਸਾਡੇ ਨਾਲ ਮੌਜੂਦ ਆ। ਕੀ ਨਾਮ ਆ ਜੀ ਆਪਣਾ?
ਸੁਖਜੀਤ ਕੌਰ ਹੈ ਜੀ।
ਜਦੋਂ ਇਹ ਸਾਰੀ ਘਟਨਾ ਘਟੀ, ਤੁਸੀਂ ਕਿੱਥੇ ਉੱਥੇ ਮੌਕੇ ਤੇ ਸੀਗੇ ਜੀ?
ਹਾਂਜੀ, ਮੈਨੂੰ ਤਾਂ ਘਰੋਂ ਸਾਡੇ ਕੋਈ ਆਈ ਬੈਠੀ ਸੀਗੀ ਬਾਹਰ ਚ ਤੇ ਉਹਨਾਂ ਨੇ ਸੱਦਿਆ ਮਾਤਾ ਨੇ, ਆਂਦੀ ਕਿ ਤੁਹਾਡੇ ਨਾਲ ਬੋਲੀ ਜਾਂਦੇ, ਪਤਾ ਨਹੀਂ ਕੀ ਗੱਲ ਹੋ ਗਈ। ਤੇ ਮੈਨੂੰ ਭੱਜ ਕੇ ਜੀ ਮੈਂ ਗਈ ਤੇ ਮੈਂ ਜੇ ਵੇਖਿਆ ਤਾਂ ਮੇਰੇ ਬੰਦੇ ਨੂੰ ਵੀ ਢਾਈ ਬੈਠੇ ਤੇ ਪੁੱਤ ਨੂੰ ਵੀ ਢਾਈ ਬੈਠੇ ਸੀਗੇ। ਦੋਵਾਂ ਨੂੰ ਕਹੀਆਂ ਸੀ ਉਹਨਾਂ ਕੋਲੇ ਤੇ ਬੁੜੀਆਂ ਲਿਆ ਲਿਆ ਹਥਿਆਰ ਫੜਾਈ ਜਾਂਦੀਆਂ ਸੀਗੀਆਂ ਤੇ ਮੇਰੇ ਕੋਲੇ ਤਾਂ ਕੁਝ ਵੀ ਨਹੀਂ ਸੀ। ਮੇਰੇ ਤਾਂ ਸਮਝ ਨਾਲ ਚੈਣਾ ਮੁੰਡੇ ਦਾ ਨਾਂ ਤੇ ਚੈਣੇ ਨੇ ਮੇਰੇ ਗਲੇ ਨੂੰ ਵੀ ਹੱਥ ਪਾਇਆ ਤੇ ਉਹਨੂੰ ਮੈਂ ਧੱਕਾ ਵੀ ਦੇਣ ਲੱਗੀ, ਮੈਂ ਨਹੀਂ ਮੇਥੋਂ ਪਾਸੇ ਆ ਤੇ ਇਹਨਾਂ ਨੱਪ ਹੀ ਲਿਆ ਫਿਰ।
ਅੱਛਾ।
ਕੋਈ ਮੁੜ ਕੇ ਨਹੀਂ ਮੈਨੂੰ ਪਤਾ ਲੱਗਾ ਵੀ ਕੀ ਹੋਈ ਜਾਂਦਾ। ਇਹਨਾਂ ਨੇ ਬਹੁਤ ਕੁਛ ਕੀਤਾ ਇਹਨਾਂ ਨਾਲ।
ਕਿੰਨੇ ਕੁ ਬੰਦਿਆਂ ਨੇ ਜਿਹੜੇ ਹਥਿਆਰ ਕਿਸ ਤਰ੍ਹਾਂ ਦੇ ਸੀਗੇ ਜੀ?
ਬੰਦੇ ਤਾਂ ਸੀਗੇ, ਕਹੀਆਂ ਵੀ ਸੀਗੀਆਂ, ਕੁਹਾੜੀਆਂ ਵੀ, ਇਹਨਾਂ ਕੋਲ ਸਾਰਾ ਕੁਝ ਹੀ ਸੀ, ਕਾਪੇ ਵੀ ਸੀਗੇ, ਦਾਤੀਆਂ ਵੀ ਸੀਗੀਆਂ ਬੁੜੀਆਂ ਕੋਲੇ, ਦਾਤੀਆਂ ਵੀ ਫੜਾਉਂਦੀਆਂ ਪਈਆਂ ਵੇਖੀਆਂ ਸੀ। ਤੇ ਜੀ ਸਾਡੇ ਕੋਲ ਤਾਂ ਕੁਛ ਨਹੀਂ ਸੀਗਾ, ਮੇਰੇ ਕੋਲੇ ਤਾਂ ਜਮਾਂ ਵੀ।
ਤੁਹਾਡੇ ਪਤੀ ਦੇ ਕਿਸ ਤਰ੍ਹਾਂ ਵਾਰ ਹੈ?
ਉਹਨਾਂ ਨੇ ਕੇਸ ਪੱਟੇ ਆ, ਕੇਸ ਦੋਵਾਂ ਦੇ ਪੱਟੇ ਇਹਨਾਂ ਦੇ, ਸਾਫੇ ਤੇ ਇਹਨਾਂ ਦੇ ਪੱਗਾਂ ਉਹਨਾਂ ਦੇ ਬਾਹਣ 'ਚ ਹੀ ਪਈਆਂ ਉੱਥੇ ਹੀ ਪਈਆਂ, ਹਜੇ ਪਚੱਕੀਆਂ ਵੀ ਨਹੀਂ ਗਈਆਂ ਸੀ।
ਜੀ,
ਹੱਥ ਤੇ ਕਾਪਾ ਮਾਰਿਆ।
ਤੇ ਹੱਥ ਤੇ ਮਾਰਿਆ ਇਹਨਾਂ ਨੇ, ਕਾਪਾ ਮਾਰਿਆ, ਰੱਬ ਜਾਣੇ ਸਮਝ ਨਹੀਂ ਲੱਗੀ ਮੈਨੂੰ ਤਾਂ ਵੀ ਕਹੀ ਖਿੱਚਦਾ ਪਿਆ ਕਿ ਕੀ ਕਰਦਾ ਪਿਆ, ਤੇ ਇਹਦੇ ਹੱਥ 'ਚ ਲਹੂ ਲੁਹਾਨ ਹੋ ਗਿਆ ਉਸੇ ਥਾਂ ਤੇ।
ਜੀ।
ਤੇ ਜਿਹੜਾ ਦਾਰਾ ਸਿੰਘ ਆ ਤੇ ਉਹ ਆਇਆ ਤੇ ਉਹਨੇ ਆ ਕੇ ਸਾਨੂੰ ਧਮਕੀਆਂ ਵੀ ਦਿੱਤੀਆਂ, ਆਂਦਾ ਇਹਨਾਂ ਨੂੰ ਮਾਰ ਦੋ ਕੁੱਤੀਆਂ ਚਮਿਆਰੀਆਂ ਨੂੰ, ਆਹ ਚਗਲਾਂ ਨੂੰ। ਉਹਨਾਂ ਬਹੁਤ ਕੁਝ ਦਾਰੇ ਨੇ ਗਾਲਾਂ ਵੀ ਕੱਢੀਆਂ, ਜਗਸੀਰ ਸਿੰਘ ਨੇ ਵੀ ਗਾਲਾਂ ਕੱਢੀਆਂ, ਮੇਰੀ ਧੀ ਨੂੰ ਵੀ ਗਾਲਾਂ ਕੱਢੀਆਂ ਨੇ, ਬਹੁਤ ਕੱਢੀਆਂ ਸੀ।
ਤਾਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਜਿਹੜੀ ਕਾਰਵਾਈ
ਨਹੀਂ, ਇਹ ਤਾਂ ਹੁਣ ਕਾਰਵਾਈ ਹੋਵੇ ਵੀ ਇਹਨਾਂ ਦੇ ਕੋਈ ਨਾ ਕੋਈ ਸਜ਼ਾ ਹੋਵੇ ਇਹਨਾਂ ਨੂੰ, ਸਾਨੂੰ ਪਤਾ ਲੱਗੇ ਵੀ ਸਾਡੇ ਗਰੀਬਾਂ ਤੇ ਇਹਨਾਂ ਨੇ ਹੱਥ ਚੱਕਿਆ ਹੈਗਾ।
ਜੀ, ਧੰਨਵਾਦ ਜੀ। ਵੀਰ ਜੀ, ਕੀ ਨਾਮ ਆ?
ਲਖਵਿੰਦਰ ਸਿੰਘ ਜੀ।
ਜਦੋਂ ਇਹ ਲੜਾਈ ਹੋਈ ਆ ਖੇਤ ਦੇ ਵਿੱਚ, ਤੁਸੀਂ ਹੈਗੇ ਸੀ ਉੱਥੇ?
ਹਾਂਜੀ।
ਕਿਹਨਾਂ ਦੇ ਵੱਲੋਂ ਇਹ ਵਾਰ ਕੀਤੇ ਗਏ ਆ?
ਜਗਸੀਰ ਸਿੰਘ ਕਵਲ ਜੀ, ਕਰਨੈਲ ਸਿੰਘ।
ਕਿਸ ਗੱਲ ਨੂੰ ਲੈ ਕੇ ਹੋਈ ਲੜਾਈ?
ਇਹ ਸਰਕਾਰੀ ਖਾਲਾ ਜੀ, ਸਾਡੇ ਵਾਰੀ ਦਾ ਸੋਮਵਾਰ ਵਾਰੀ ਹੁੰਦੀ ਹੈ ਜੀ। ਮਤਲਬ ਕਿ ਇਹਨਾਂ ਨੇ ਰਾਹ ਤੋਂ ਇਹਨਾਂ ਦੀ ਮਿੱਟੀ ਟਲਦੀ ਹੈ ਜੀ, ਠੀਕ ਹੈ ਜੀ। ਉਹ ਅਸੀਂ ਇਹਨਾਂ ਨੂੰ ਕਿਹਾ ਸੀਗਾ ਮਿੱਟੀ ਕੱਢ ਦੋ, ਇਹ ਆਂਦੇ ਅਸੀਂ ਨਹੀਂ ਕੱਢਦੇ। ਅਸੀਂ ਆਪ, ਮੇਰੇ ਚਾਚਾ ਜੀ ਉਹ ਮਿੱਟੀ ਕੱਢਣ ਗਏ ਜੀ। ਇਹਨਾਂ ਨੇ ਪਹਿਲਾਂ ਹੀ ਮਿੱਟੀ ਸੀਗੀ, ਅਸੀਂ ਲੜਨਾ ਹੀ ਲੜਨਾ ਜੀ, ਤੇ ਉਹਨਾਂ ਨੇ ਇਹਨਾਂ ਤੇ ਵਾਰ ਕਰਤਾ ਜੀ।
ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਵਾਰ ਕੀਤੇ ਆ?
ਨਹੀਂ ਜੀ, ਤੇ ਇਹਨਾਂ ਦਾ ਇਹਨਾਂ ਨਵੇਂ ਆਏ ਆ, 12 ਕੁ ਸਾਲ ਹੋਏ ਆ ਜੀ, ਪਹਿਲਾਂ ਵਧੀਆ ਵਰਤਦੇ ਸੀਗੇ ਜੀ। ਇਹਨਾਂ ਨੇ ਪਹਿਲਾਂ ਹੋਰ ਪਾਸੇ ਰਾਹ ਸੀਗਾ ਜੀ, ਠੀਕ ਹੈ, ਉਹ ਰਾਹ ਤੇ ਇਹਨਾਂ ਨੇ ਕੰਧ ਕੱਢ ਲਈ, ਬਾਅਦ 'ਚ ਦੂਜੀ ਸਾਈਡ ਕੀਤੀ ਇਹਨਾਂ ਨੇ। ਖਾਲਾ ਸਾਡਾ ਪਹਿਲਾਂ ਸਰਕਾਰੀ ਸੀ, ਉਹ ਢਾਹ ਕੇ ਦੂਜੀ ਸਾਈਡ ਕਰਤਾ ਜੀ।
ਤੁਹਾਡੇ ਜਿਹੜਾ ਮੈਂਬਰ ਆ ਉਹਦੇ ਕਿਸ ਤਰ੍ਹਾਂ ਦੀ ਸੱਟਾਂ ਵੱਜੀਆਂ?
ਉਹ ਮੇਰੇ ਚਾਚਾ ਜੀ ਹੈ ਜੀ, ਉਸ ਦੇ ਕਾਪੇ ਨਾਲ ਵਾਰ ਕੀਤਾ ਗਿਆ ਜੀ। ਉਹਦੀ ਉਹ ਦੋ ਉਂਗਲਾਂ ਤੇ ਸੱਟਾਂ ਬਹੁਤ ਜ਼ਿਆਦਾ ਲੱਗੀ ਹੋਈ ਹੈ ਜੀ।
ਹੋਰ ਕਿੰਨਾ ਕਿੰਨਾ ਦੇ ਵਾਰ ਕੀਤੇ ਜੀ?
ਇੱਕ ਮੇਰੇ ਸੰਦੀਪ ਸਿੰਘ ਬ੍ਰਦਰ ਹੈ ਜੀ, ਚਾਚਾ ਜੀ ਦਾ ਬੇਟਾ ਜੀ।
ਉਹਨਾਂ ਦੇ ਕਿੱਥੇ ਵਾਰ ਕੀਤੇ ਆ ਜੀ?
ਉਸ ਦੇ ਇੱਥੇ ਵਾਰ ਕੀਤਾ ਹੈ ਜੀ, ਡੋਲੇ ਤੇ। ਹਾਂਜੀ।
ਕਿਹੜੇ ਕਿਹੜੇ ਬੰਦਿਆਂ ਨੇ ਵਾਰ ਕੀਤੇ, ਦੱਸੋਗੇ?
ਸੁਖਚੈਨ ਸਿੰਘ ਜੀ, ਬਲਵਿੰਦਰ ਸਿੰਘ, ਜਸਕਰਨ ਸਿੰਘ, ਕਰਨੈਲ ਸਿੰਘ, ਕਰਨੈਲ ਸਿੰਘ, ਨਛੱਤਰ ਸਿੰਘ। ਹਾਂਜੀ, ਦੂਜਾ ਜਗਸੀਰ ਸਿੰਘ ਤੇ ਕਰਤਾਰ ਸਿੰਘ, ਦੀਦਾਰ ਸਿੰਘ ਤੇ ਕਰਤਾਰ ਸਿੰਘ।
ਉਸੇ ਪਿੰਡ ਦੇ ਰਹਿਣ ਵਾਲੇ ਆ?
ਹਾਂਜੀ, ਜਿਹੜਾ ਦੀਦਾਰ ਸਿੰਘ ਆ ਪਿੰਡ ਇੱਕੋ ਹੀ, ਮਤਲਬ ਕਿ ਉਹਨਾਂ ਦਾ ਜਿਹੜਾ ਉਹਨਾਂ ਦੀ ਵੀ ਢਾਣੀ ਆ, ਉਹਨਾਂ ਦੀ ਢਾਣੀ ਹੈਗੀ 4 ਕਿਲੋਮੀਟਰ ਤੇ ਜੀ। ਹਾਂਜੀ, ਉਹਨਾਂ ਦਾ ਕੋਈ ਉਸ ਥਾਂ ਤੇ ਕੋਈ ਲੈਣਾ ਨਾ ਦੇਣਾ ਜੀ। ਹਾਂਜੀ।
ਫਿਰ ਉਹ ਉੱਥੇ ਕਿਉਂ ਪਹੁੰਚੇ ਆਗੇ?
ਉਹ ਉਹਨਾਂ ਨੇ ਪਹਿਲਾਂ ਮਿੱਤੀ ਹੋਈ ਸੀ ਜੀ, ਬੁਲਾ ਲਿਆ ਉਹਨਾਂ ਨੂੰ ਜੀ। ਅਸੀਂ ਸਾਰੇ ਉੱਥੇ ਸਾਈਡ ਤੇ ਸੀਗੇ, ਚਾਚਾ ਜੀ ਸਾਡੇ ਮਿੱਟੀ ਕੱਢਣ ਗਏ ਸੀਗੇ। ਉਹ ਪਹਿਲਾਂ ਵੀ ਇਕੱਲੇ ਮਿੱਟੀ ਕੱਢ ਦਿੰਦੇ ਆ, ਉਹ ਕਿਸੇ ਨੂੰ ਨਹੀਂ ਬੁਲਾਉਂਦਾ, ਕਹਿੰਦਾ ਚੱਲ ਮੈਂ ਇਕੱਲਾ ਕੱਢ ਦਿੰਦਾ। ਉਹਨਾਂ ਨੇ ਪਹਿਲਾਂ ਮਿੱਤੀ ਹੋਈ ਸੀ, ਉਹਨੂੰ ਖਾਲੇ ਦੇ ਵਿੱਚ ਢਾਲਿਆ ਜੀ।
ਪਹਿਲਾਂ ਵੀ ਕਦੇ ਲੜਾਈ ਕੀਤੀ ਤੁਹਾਡੇ ਨਾਲ ਉਹਨਾਂ ਨੇ ਜਾਂ ਪਹਿਲੀ ਵਾਰ ਹੋਈ ਆ?
ਨਹੀਂ ਜੀ, ਪਹਿਲੀ ਵਾਰੀ ਮਿੱਤਿਆ ਜੀ, ਪਹਿਲਾਂ ਨਹੀਂ, ਅਸੀਂ ਕਦੇ ਨਹੀਂ ਪਹਿਲ ਕੀਤੀ ਜੀ ਉਹਨਾਂ ਨੂੰ। ਪਹਿਲਾਂ ਬੋਲੇ ਸੀ ਪੰਚਾਇਤ ਨੇ ਕੋਈ ਨਹੀਂ ਕਿਹਾ, ਪੰਚਾਇਤਾਂ ਦੇ ਘਰ ਦੇ ਘਰ ਆ, ਕੋਈ ਚੱਕਰ ਨਹੀਂ ਆ। ਉਹਨਾਂ ਨੇ ਕੰਧ ਕਢਵਾਤੀ ਸਰਬਸੰਮਤੀ ਨਾਲ, ਅਸੀਂ ਉਹਨਾਂ ਨੂੰ ਸਰਬਸੰਮਤੀ ਨਾਲ ਜ਼ਮੀਨ ਉੱਥੋਂ ਜਗ੍ਹਾ ਦੇਤੀ। ਚੱਲ ਅਸੀਂ ਕਿਹਾ ਜੀ ਜਗ੍ਹਾ ਲੈ ਲਓ, ਅਸੀਂ ਲੜੇ ਨਹੀਂ। ਇਹਨਾਂ ਨੇ ਫੇਰ ਵੀ ਉੱਥੇ ਕੰਧ ਕੱਢ ਕੇ ਫੇਰ ਵੀ ਸਾਡੇ ਨਾਲ ਉਹੀ ਕੋਈ ਕੀਤਾ ਜੀ ਲੜਾਈ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਾਰਵਾਈ ਸੰਬੰਧੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਜੀ, ਸਾਨੂੰ ਦਿੱਤਾ ਜਾਵੇ ਜੀ, ਇਨਸਾਫ ਦਿੱਤਾ ਜਾਵੇ ਜੀ। ਹਾਂਜੀ, ਦੀਦਾਰ ਸਿੰਘ ਕੋਲੇ ਰਿਵਾਲਵਰ ਸੀਗਾ, ਉਹਦਾ ਜ਼ਬਤ ਕੀਤਾ ਜਾਵੇ, ਕੈਂਸਲ ਲਾਇਸੈਂਸ ਕੀਤਾ ਜਾਵੇ। ਪਹਿਲਾਂ ਵੀ ਉਸਨੇ ਸਾਨੂੰ ਧਮਕੀ ਦਿੱਤੀ ਸੀ ਰਿਵਾਲਵਰ ਦੀ, ਇਸ ਵਾਰ ਫੇਰ ਦਿੱਤੀ ਸੀ। ਰਿਵਾਲਵਰ ਬਾਹਰ ਕੱਢਿਆ ਸੀਗਾ ਉਹਨੇ, ਫਿਰ ਘਰਦਿਆਂ ਤੇ ਉਹਨਾਂ ਦੀਆਂ ਬੁੜੀਆਂ ਨੇ ਆ ਕੇ ਫੜ ਕੇ ਉਹਨੂੰ ਕਾਪੇ ਜਿਹੜੀਆਂ ਕਹੀਆਂ ਸੀ ਉਹ ਫੜਾ ਦੀਆਂ, ਰਿਵਾਲਵਰ ਉਹਦਾ ਵਿੱਚ ਕਰਵਾਤਾ ਜੀ।
ਠੀਕ ਹੈ, ਧੰਨਵਾਦ ਜੀ।
ਹਾਂਜੀ।
ਸੋ ਇੱਕ ਖੇਤ ਦੇ ਵਿੱਚ ਖਾਲੇ ਦੇ ਵਿੱਚੋਂ ਮਿੱਟੀ ਪੱਟਣ ਨੂੰ ਲੈ ਕੇ ਜਿਹੜਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਕਹਿੰਦਾ ਹੈ ਕਿ ਵੀਰ ਕਹਿੰਦਾ ਮੇਰੀ ਦਾੜੀ ਪੱਟੀ ਗਈ ਹੈ, ਕੇਸਾਂ ਦੀ ਬੇਅਦਬੀ ਹੋਈ ਆ, ਵਾਲ ਵੀਰ ਦੇ ਹੱਥ ਵਿੱਚ ਹੈਗੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਆ ਤਾਂ ਭੈਣਾਂ ਕਹਿ ਰਹੀਆਂ ਕਿ ਸਾਡੇ ਜਿਹੜੇ ਕੱਪੜੇ ਪਾੜੇ ਗਏ ਆ। ਇਹਨਾਂ ਚੀਜ਼ਾਂ ਨੂੰ ਲੈ ਕੇ ਮਾਮਲਾ ਕਮਿਸ਼ਨ ਦੇ ਧਿਆਨ ਦੇ ਵਿੱਚ ਵੀ ਇਹਨਾਂ ਨੇ ਲਿਆ ਦਿੱਤਾ ਏ। ਸੋ ਦੂਸਰੀ ਧਿਰ ਦਾ ਇਹਦੇ ਵਿੱਚ ਕੀ ਪੱਖ ਆ ਸੀ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਉਹ ਕਰਾਂਗੇ। ਦੱਸ ਦਈਏ ਕਿ ਪਿੰਡ ਟਿੰਡਾ ਵਾਲੇ ਦੇ ਵਿੱਚ ਜੋ ਲੜਾਈ ਹੋਈ ਸੀ ਤਾਂ ਪਹਿਲੀ ਧਿਰ ਨੇ ਆਪਣਾ ਪੱਖ ਦੇ ਦਿੱਤਾ ਸੀ, ਤਾਂ ਹੁਣ ਅਸੀਂ ਦੂਸਰੀ ਧਿਰ ਦੇ ਕੋਲ ਪਹੁੰਚੇ ਆ, ਸਾਰੀ ਗੱਲਬਾਤ ਕਰਦੇ ਆ ਕੀ ਮਾਮਲਾ ਹੈ। ਵੀਰ ਜੀ, ਕੀ ਨਾਮ ਆ?
ਜਸਕਰਨ ਸਿੰਘ ਜੀ।
ਕਿਹੜੇ ਕਾਰਨਾਂ ਨੂੰ ਕਰਕੇ ਲੜਾਈ ਹੋਈ ਤੁਹਾਡੇ ਪਿੰਡ ਵਿੱਚ ਜੀ?
ਕੁਛ ਨਹੀਂ ਜੀ, ਕੱਲ ਜਿਹੜੀ ਬਾਰਿਸ਼ ਆਈ ਹੈ ਜੀ, ਬਾਰਿਸ਼ ਅੱਗੇ ਵੀ ਆਉਂਦੀ ਰਹਿੰਦੀ ਹੈ ਜੀ, ਕੱਲ ਥੋੜੀ ਜ਼ਿਆਦਾ ਆਉਣ ਕਰਕੇ ਉਹ ਖਾਰ ਪੈ ਗਈ ਜੀ, ਨਹਿਰੀ ਖਾਲਾ ਥੋੜਾ ਜਿਹਾ ਬੰਦ ਹੋ ਗਿਆ ਜੀ। ਬਕਾਇਦਾ ਉਹਨਾਂ ਦੀ ਵਾਰੀ ਸੋਮਵਾਰ ਹੈ ਜੀ, ਉਹ ਜਾਣ ਕੇ ਬਸ ਆ ਕੇ ਖਰਾਬ ਕਰਨ ਵਾਲੀ ਗੱਲ ਹੈ ਜੀ। ਉਹ ਕਹਿੰਦੇ ਹੁਣੇ ਕੱਢੋ ਖਾਲਾ।
ਕਿੰਨੇ ਕੁ ਵਜੇ ਆਏ ਸੀ?
ਇਹ 10 ਕੁ ਵਜੇ ਆ ਗਏ ਸੀ, 10:30 ਵਜੇ ਲੜਾਈ ਹੋ ਗਈ ਜੀ।
ਅੱਛਾ।
ਹਾਂਜੀ, ਤੇ ਪਹਿਲਾਂ ਬਹਿਸ ਹੁੰਦੀ।
ਜਦੋਂ ਆਏ ਸੀਗੇ ਤਾਂ ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹਨਾਂ ਵੱਲੋਂ ਕਿਹਾ ਜੀ, ਪ੍ਰੈਸ਼ਰ ਪਾ ਕੇ ਕਹਿੰਦੇ ਸੀ ਵੀ ਖਾਲਾ ਕੱਢੋ ਤੁਸੀਂ। ਪਹਿਲਾਂ ਤਾਂ ਮੂਵੀ ਬਣਾਉਣ ਲੱਗ ਪਏ ਖਾਲੇ ਦੀ ਜੀ, ਤੇ ਪਹਿਲਾਂ ਕਹਿੰਦੇ ਤੁਸੀਂ ਖਾਲਾ ਹੁਣੇ ਕੱਢੋ। ਅਸੀਂ ਹੁਣ ਅੱਗੇ ਵੀ ਅਸੀਂ ਕੱਢਦੇ ਰਹੇ ਹਾਂ ਜੀ, ਖਾਰ ਪੈ ਜਾਂਦੀ ਸੀ। ਮੀਂਹ ਦਾ ਪਾਣੀ ਹੈ ਜੀ, ਕਈ ਬਾਹਲਾ ਵੀ ਆ ਜਾਂਦਾ ਜੀ। ਅੱਗੇ ਸਾਡੀ ਪੈਪ ਨੱਪੀ ਹੈ ਜੀ, ਅੱਗੇ ਮਾੜਾ ਮੋਟਾ ਆਉਂਦਾ ਪੈਪ ਤੇ ਨਿਕਲ ਜਾਂਦਾ ਪਾਣੀ। ਹੁਣ ਕੁਦਰਤੀ ਕੱਲ ਪਾਣੀ ਜ਼ਿਆਦਾ ਆ ਗਿਆ ਜੀ ਤੇ ਖਾਰ ਪੈ ਗਈ ਜੀ, ਤੇ ਪਾਣੀ ਤਾਂ ਸਗੋਂ ਸੰਭਾਲਿਆ ਨਹੀਂ ਜਾਂਦਾ ਜੀ, ਵੱਟਾਂ ਬਰਾਬਰ ਹੋਈਆਂ ਪਈਆਂ, ਸਗੋਂ ਅਸੀਂ ਤਾਂ ਪਾਣੀ ਆਪਦਾ ਕੱਢੀ ਜਾਂਦੇ ਹਾਂ। ਪਾਣੀ ਤਾਂ ਲੋੜ ਹੀ ਨਹੀਂ ਜੀ। ਇਹ ਤਾਂ ਇੱਕ ਹਿਸਾਬ ਦਾ ਲੜਾਈ ਕਾਰਨ ਦਾ ਉਹਨਾਂ ਦਾ ਮੇਨ ਮੁੱਦਾ ਹੀ ਸੀ, ਲੜਾਈ ਕਰੀਏ ਇਹਨਾਂ ਨਾਲ ਜਿਵੇਂ ਵੀ।
ਤਾਂ ਫਿਰ ਕੀ ਇਸ ਤਰ੍ਹਾਂ ਦੀ ਲੜਾਈ ਕੀਤੀ ਗਈ?
ਵੀ ਲੜਾਈ ਕੁਛ ਨਹੀਂ ਜੀ, ਇਹ ਕਹਿੰਦੇ ਆ, ਕਹੀਆਂ ਲੈ ਕੇ ਆ ਗਏ ਦੋਨੋਂ ਪਿਓ ਪੁੱਤ ਜੀ, ਤੇ ਇੱਕ ਕੋਲੇ ਦੂਜਾ ਫੌੜਾ ਜਿਹਾ ਸੀ, ਇੱਕ ਕੋਲੇ ਕਹੀ ਸੀ।
ਜੀ।
ਇਹ ਚੱਕ ਚੱਕ ਕੇ ਜੀ ਸਾਡੇ ਵਾਹਣ ਝੋਨਾ ਨੱਪਣ ਲੱਗ ਪਏ ਜਾਣ ਕੇ। ਬਕਾਇਦਾ ਜਿੱਥੇ ਖਾਰ ਪਈ ਤੁਸੀਂ ਖਾਰ ਭਰੋ ਇਹ ਕਹਿੰਦੇ ਖਾਰ ਨਹੀਂ ਭਰਨੀ, ਤੁਹਾਡਾ ਝੋਨਾ ਨੱਪਣਾ ਅਸੀਂ।
ਜੀ।
ਇਹ ਝੋਨਾ ਨੱਪਣ ਲੱਗ ਪਏ ਆ ਕੇ, ਤੇ ਅਸੀਂ ਮਾੜਾ ਮੋਟਾ ਉਹਨਾਂ ਨੂੰ ਕਿਹਾ ਬਈ ਝੋਨਾ ਕਿਉਂ ਨਾ ਨੁਕਸਾਨ ਸਾਡਾ ਕਿਉਂ ਕਰਦੇ ਆ?
ਜੀ, ਜੀ,
ਇਸੇ ਕਰਕੇ ਜੀ ਅਸੀਂ ਤਿੰਨ ਜਣੇ ਸੀ ਤੇ ਇਹ 7-8 ਜਣੇ ਸੀ, ਵਿੱਚ ਇਹਨਾਂ ਦੇ ਬੁੜੀਆਂ ਆ ਗਈਆਂ ਜੀ, ਬੁੜੀਆਂ ਨੇ ਇੱਟਾਂ ਚੱਕੀਆਂ ਹੋਈਆਂ ਸੀ, ਇਹ ਸਾਨੂੰ ਪੈ ਗਏ ਜੀ, ਮਾਰਨ ਪੈ ਗਏ।
ਅੱਛਾ।
ਕਹੀ ਮੇਰੇ ਇੱਥੇ ਵੱਜੀ ਹੈ ਜੀ ਸਿਰ ਤੇ, 6-7 ਟਾਂਕੇ ਆ ਜੀ, ਡੈਡੀ ਦੀ ਬਾਂਹ ਤੋੜਤੀ ਜੀ, ਫ੍ਰੈਕਚਰ ਹੋ ਗਈ ਜੀ।
ਕਿਹਨਾਂ ਦੇ ਵੱਲੋਂ ਵਾਰ ਕੀਤੇ ਗਏ ਤੁਹਾਡੇ ਤੇ?
ਇਹ ਇੱਕ ਹਰਮੀਤ ਸਿੰਘ ਹੈ ਜੀ ਤੇ ਇੱਕ ਸੰਦੀਪ ਸਿੰਘ ਹੈ ਮੁੰਡਾ ਮੇਨ ਇਹਨਾਂ ਦਾ ਜੀ, ਦੋਨੇ ਪਿਓ ਪੁੱਤ। ਬਾਕੀ ਫੈਮਿਲੀ ਸਾਰੀ ਸੀ, ਸਾਰੇ ਪੰਜ ਭਰਾ ਜੀ, ਸਾਰੇ ਆ ਗਏ ਜੀ, ਅਸੀਂ ਤਿੰਨ ਜਣੇ ਸੀ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ ਬਾਈ?
ਨਹੀਂ, ਕੋਈ ਰੰਜਿਸ਼ ਨਹੀਂ ਜੀ, ਇਹ ਬਸ ਜਾਣ ਕੇ ਬਹਾਨੇ ਜਿਹੇ ਬਣਾ ਲੈਂਦੇ ਆ ਜੀ।
ਇੱਕ ਖਾਲੇ ਨੂੰ ਲੈ ਕੇ?
ਬਸ ਖਾਲੇ ਨੂੰ ਲੈ ਕੇ, ਜਦੋਂ ਬਈ ਪਾਣੀ ਦੀ ਖਾਰ ਪੈ ਜਾਂਦੀ ਹੈ, ਅੱਗੇ ਸਰਪੰਚ ਨੂੰ ਕਹਿ ਦਿੰਦੇ ਅਸੀਂ ਕੱਢਦੇ ਰਹੇ ਆ। ਹੁਣ ਵੀ ਕੱਢਣਾ ਸੀ, ਵਾਰੀ ਸੋਮਵਾਰ ਸੀ, ਸ਼ਨੀਵਾਰ ਰਾਤ ਇਹਨਾਂ ਨੇ ਜਾਣ ਕੇ ਲਈ ਹੈ ਜੀ।
ਅੱਛਾ। ਪਰ ਉਹਨਾਂ ਦਾ ਇਹ ਕਹਿਣਾ ਸੀ ਕਿ ਦੀਦਾਰ ਸਿੰਘ ਦਾ ਨਾਮ ਲਿਆ ਉਹਨਾਂ ਨੇ ਕਿ ਉਹ ਪਿਸਟਲ ਵਗੈਰਾ ਸਾਨੂੰ ਕੱਢ ਕੇ ਧਮਕਾਉਂਦੇ ਸੀ।
ਦੀਦਾਰ ਸਿੰਘ ਫੁੱਫੜ ਹੈ ਜੀ, ਉਹ ਆਉਂਦਾ ਜਾਂਦਾ ਘਰੇ, ਉਹਨੇ ਆਉਣਾ ਵੀ ਹੈ। ਇਹ ਊਂ ਹੀ ਉਹਨਾਂ ਦੇ ਐਂਟੀ ਹੋਏ ਪਏ ਆ ਜੀ, ਕਿਉਂ ਆਉਂਦਾ ਇਹਨਾਂ ਘਰੇ? ਇਹ ਕਹਿੰਦੇ ਬਸ ਉਹ ਉਂਗਲ ਲਾਉਂਦਾ, ਕੋਈ ਉਂਗਲ ਨਹੀਂ ਲਾਉਂਦਾ, ਕੁਛ ਨਹੀਂ ਕਰਦਾ ਜੀ, ਉਹ ਘਰੇ ਆਉਂਦਾ ਜੀ, ਰਿਸ਼ਤੇਦਾਰੀ ਕਰਕੇ ਆਉਂਦਾ ਜੀ। ਜੇ ਇਹਨਾਂ ਨੇ ਪਿਸਟਲ ਕੱਢੇ ਉਹਨਾਂ ਨੇ ਤੇ ਸਾਡੇ ਕੋਲ ਪ੍ਰੂਫ ਰੱਖਣ ਜੀ, ਵੀਡੀਓ ਬਕਾਇਦਾ ਕੀ ਪ੍ਰੂਫ ਰੱਖਣ ਬਈ ਇਹਨਾਂ ਨੇ ਪਿਸਟਲ ਕੱਢਿਆ ਦੀਦਾਰ ਨੇ।
ਇੱਕ ਉਹ ਵੀਰ ਦੇ ਵੱਲੋਂ ਵੀ ਇਲਜ਼ਾਮ ਲਾਇਆ ਗਿਆ ਕਿ ਮੇਰੀ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਦਾੜੀ ਪੱਟੀ ਗਈ।
ਕੋਈ ਨਹੀਂ ਨਹੀਂ, ਕੋਈ ਨਹੀਂ ਜੀ, ਹੁਣ ਬਾਅਦ ਦੀ ਗੱਲ ਹੈ ਜੀ, ਉਹ ਵੀ ਵੀਡੀਓ ਵਿਖਾ ਦੇਣ, ਆਪਾਂ ਮੰਨ ਜਾਂਗੇ, ਕੋਈ ਚੱਕਰ ਨਹੀਂ ਜੀ।
ਇੱਕ ਉਹਨਾਂ ਦੇ ਵੱਲੋਂ ਇਹ ਵੀ ਜੇ ਸਾਡੀਆਂ ਮਾਵਾਂ ਭੈਣਾਂ ਉੱਥੇ ਗਈਆਂ, ਉਹਨਾਂ ਦੇ ਗਲ ਪਏ, ਕੱਪੜੇ ਪਾੜੇ, ਜਾਤੀ ਸ਼ਬਦ ਬੋਲੇ ਆ ਜੀ।
ਜਾਤੀ ਸ਼ਬਦ ਕਿਵੇਂ ਬੋਲਾਂਗੇ? ਅਸੀਂ ਤਾਂ ਹੈਗੇ ਤਿੰਨ ਜਣੇ ਸੀ, ਗੱਲ ਕਿਹਦੇ ਕਿਹਦੇ ਪਾਵਾਂਗੇ ਜੀ? ਉਹ ਸਗੋਂ ਸਾਰਾ ਪਰਿਵਾਰ ਇਕੱਠਾ ਹੋ ਕੇ ਆ ਗਿਆ ਜੀ।
ਅੱਛਾ।
ਹਾਂ, ਉਹਨਾਂ ਤੋਂ ਬਕਾਇਦਾ ਉਹਨਾਂ ਦੇ ਬੁੜੀਆਂ ਨੇ ਇੱਟਾਂ ਮਾਰੀਆਂ ਸਾਡੇ। ਸਾਡੇ ਇੱਟਾਂ ਵੱਜੀਆਂ ਜੀ ਬਕਾਇਦਾ। ਸਾਡੇ ਪਰਿਵਾਰ ਤੇ ਕੋਈ ਨਹੀਂ, ਅਸੀਂ ਤਾਂ ਤਿੰਨ ਜਣੇ ਸੀ, ਅਸੀਂ ਤਾਂ ਆਪ ਮਸਾਂ ਬਚਾ ਕੇ ਨਿਕਲੇ, ਆਪਦੀ ਜਾਨ ਬਚਾਈ ਹੈ ਜੀ।
ਜੀ।
ਘਰੇ ਆ ਕੇ ਫੇਰ ਵੜ ਗਏ ਸੀ ਘਰੇ।
ਜਿਹੜਾ ਤੁਸੀਂ ਕਹਿ ਰਹੇ ਕਿ ਵੀ ਅਸੀਂ ਤਾਂ ਆਪਦੀ ਜਾਨ ਬਚਾਈ ਆ, ਪਰ ਉਹਨਾਂ ਦੇ ਵੱਲੋਂ ਐਲੀਗੇਸ਼ਨ ਲਾਏ ਗਏ ਆ ਤੁਹਾਡੇ ਤੇ, ਕਿ ਇਹ ਸਭ ਕੁਝ ਬੇਬੁਨਿਆਦ ਹੈ ਜੀ?
ਵੀ ਇਹਨਾਂ ਸਮਾਂ ਜਮਾਂ ਝੂਠੇ ਆ ਜੀ। ਇਹ ਬਕਾਇਦਾ ਲੜਾਈ ਜਦੋਂ ਹੋ ਗਈ ਹੈ ਜੀ, ਬਾਅਦ ਚ ਲਲਕਾਰੇ ਮਾਰਦੇ ਰਹੇ, ਬਾਹਰ ਨਿਕਲੋ, ਡਾਂਗਾਂ ਮਾਰਦੇ ਰਹੇ, ਸੜਕ ਤੇ ਮਾਰਦੇ ਰਹੇ ਆ ਜੀ ਡਾਂਗਾਂ। ਬਈ ਬਕਾਇਦਾ ਬਾਹਰ ਨਿਕਲਣਾ ਤੇ ਫਿਰ ਇਹਨਾਂ ਨਾਲ ਕੋਈ ਰੰਜਿਸ਼ ਕਰੀਏ ਉਹ ਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਜਿਹੜਾ ਡੈਡੀ ਦੀ ਬਾਂਹ ਟੁੱਟੀ ਹੈ ਜੀ, ਉਹਨੂੰ ਇਨਸਾਫ ਦਿਵਾਇਆ ਜਾਵੇ ਜੀ, ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ। ਬਸ ਜੀ, ਸਾਨੂੰ ਅੱਗੇ ਤੋਂ ਖਰਾਬ ਨਾ ਕਰਨ ਜੀ ਇਹ ਬੰਦੇ।
ਧੰਨਵਾਦ ਜੀ। ਵੀਰ ਜੀ, ਕੀ ਨਾਮ ਜੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਮੌਕੇ ਤੇ ਮੌਜੂਦ ਸੀਗੇ ਜੀ?
ਹਾਂਜੀ, ਮੌਜੂਦ ਸੀਗੇ ਜੀ।
ਕੀ ਕਾਰਨ ਸੀਗਾ ਲੜਾਈ ਦਾ ਜੀ?
ਕਾਰਨ ਇਹੀ ਸੀ ਜੀ, ਮੈਨੂੰ ਤਾਂ ਖਾਲਾ ਭਰਿਆ ਗਿਆ, ਮੰਨ ਲਓ ਬਾਰਿਸ਼ ਆਉਣ ਕਰਕੇ ਖਾਰ ਪੈ ਗਈ। ਅਸੀਂ ਤਾਂ ਮੰਨ ਲਓ ਇਹਨਾਂ ਨੇ ਫੋਨ ਕੀਤਾ, ਉਧਰ ਇਹਨਾਂ ਦੀ ਲੜਾਈ ਚੱਲੀ ਜਾਂਦੀ ਸੀ, ਅਸੀਂ ਛਡਾਉਣ ਚ ਆਏ ਸੀਗਾ ਵੀ ਨਾ ਲੜੋ। ਅੱਗੇ ਵੀ ਇਹਨਾਂ ਨੂੰ ਰਾਤ ਤੋਂ ਬਚਾਉਂਦੇ ਹੀ ਰਹੇ ਹਾਂ।
ਜੀ ਜੀ।
ਪਿਛਲੀ ਵਾਰੀ ਵੀ ਇਹਨਾਂ ਨੇ ਮੈਨੂੰ ਫੋਨ ਕੀਤਾ ਸੀਗਾ, ਸਰਪੰਚ ਤੋਂ ਕਰਾਇਆ ਵੀ ਖਾਰ ਮੀਂਹ ਪੈ ਗਿਆ ਵੀ ਖਾਲਾ ਕੱਢ ਦਿਓ। ਆਪਾਂ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਬੱਲੀ ਖਾਲਾ ਕੱਢ ਦਿਓ, ਇਹਨਾਂ ਨੇ ਖਾਲਾ ਕੱਢਤਾ ਜੀ। ਆਪਾਂ ਨੇ ਜੇ ਹੁਣ ਵੀ ਜੇ ਖਾਲਾ ਭਰਿਆ ਗਿਆ ਸੀਗਾ, ਚਲੋ ਬਾਰਿਸ਼ ਆ ਗਈ, ਜ਼ਿਆਦਾ ਕੁਝ ਵੀ ਹੈ, ਸਾਨੂੰ ਮੈਸੇਜ ਲਾਉਂਦੇ ਜਾਂ ਪੰਚਾਇਤ ਨੂੰ ਕਿਸੇ ਨੂੰ ਲਾਉਂਦੇ।
ਜੀ ਜੀ। ਬਿਲਕੁਲ।
ਤੇ ਅਸੀਂ ਇਹਨਾਂ ਨੂੰ ਮੈਸੇਜ ਲਾਉਂਦੇ ਜੀ, ਖਾਲਾ ਕਢਾ ਦਿੰਦੇ, ਗੱਲ ਤਾਂ ਇੰਨੀ ਸੀ। ਚਲੋ ਫਿਰ ਮਾੜਾ ਜੋ ਉਹਨਾਂ ਨੂੰ ਕੁਛ ਗੁੱਸੇ ਗਿਲੇ ਹੋਏ ਆ, ਉਹ ਮਿੱਟੀ ਪੱਟ ਕੇ ਝੋਨੇ 'ਚ ਸਿੱਟਣ ਲੱਗ ਪਿਆ ਤੇ ਫਿਰ ਇਹਨਾਂ ਨੇ ਮਾੜਾ ਮੋਟਾ ਕੁਛ ਕਿਹਾ ਹੁਣ ਵੀ ਨਾ ਸਿੱਟੋ, ਤੇ ਉੱਥੋਂ ਬਸ ਚੱਲ ਪਿਆ ਕੰਮ।
ਇੱਕ ਖਾਲੇ ਨੂੰ ਲੈ ਕੇ ਇੰਨਾ ਵੱਡਾ ਮਸਲਾ ਹੋ ਗਿਆ ਜੀ।
ਹਾਂਜੀ, ਗੱਲ ਕੋਈ ਵੀ ਨਹੀਂ ਜੀ, ਗੱਲ ਤਾਂ ਬਸ ਲੜਾਈ ਬਣਾਈ ਗਈ ਹੈ ਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ? ਤੁਹਾਡੇ ਤੇ ਐਲੀਗੇਸ਼ਨ ਵੀ ਲੱਗੇ ਆ।
ਨਹੀਂ, ਐਲੀਗੇਸ਼ਨ ਮੇਰੇ ਭਰਾ ਤੇ ਲੱਗੇ, ਦੂਜੇ ਦੀਦਾਰ ਸਿੰਘ ਤੇ ਜੀ।
ਹਾਂਜੀ ਹਾਂਜੀ।
ਬਾਕੀ ਜੇ ਅਸੀਂ ਆਣੇ ਜੋ ਪਿਸਟਲ ਕੱਢਿਆ, ਇਹਨਾਂ ਕੋਲੇ ਵੀਡੀਓ ਹੋਊਗੀ, ਪ੍ਰੂਫ ਹੋਊ, ਸਾਨੂੰ ਵਿਖਾ ਦੇਣ ਜੀ ਪਿਸਟਲ ਕੱਢਿਆ ਤੇ ਕੋਈ।
ਜੀ।
ਅਸੀਂ ਤਾਂ ਨੇ ਵੀ ਇਹਨਾਂ ਦੇ ਦੂਜੇ ਸਾਡੇ ਬੇਲੀ ਦੀ ਉਹ ਕਰਨੈਲ ਸਿੰਘ ਦੀ ਬਾਂਹ ਟੁੱਟੀ ਹੈ, ਉਹਦੇ ਵਿਚਾਰੇ ਤੋਂ ਇਨਸਾਫ ਦਵਾਇਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਕਿ ਦੂਸਰੀ ਧਿਰ ਦੇ ਕੋਲ ਅਸੀਂ ਇਸ ਟਾਈਮ ਮੌਜੂਦ ਹਾਂ, ਪਰ ਇਹਨਾਂ ਦਾ ਕਹਿਣਾ ਹੈ ਕਿ ਇੱਕ ਮੇਰੇ ਪਿਤਾ ਜੀ ਦੇ ਜਿਹੜੀ ਬਾਂਹ ਤੋੜੀ ਗਈ ਹੈ ਤੇ ਇਹਨਾਂ ਦੇ ਸਿਰ ਦੇ ਵਿੱਚ ਕਹੀ ਦੇ ਨਾਲ ਵਾਰ ਕੀਤਾ ਗਿਆ ਹੈ, ਤਾਂ ਜਿਹੜੇ 6-7 ਟਾਂਕੇ ਵੀਰ ਨੇ ਕਿਹਾ ਮੇਰੇ ਲੱਗੇ ਆ। ਤਾਂ ਪਿੰਡ ਦੇ ਵਿੱਚ ਇੱਕ ਖਾਲੇ ਨੂੰ ਲੈ ਕੇ ਜਿਹੜਾ ਇੰਨਾ ਵੱਡਾ ਜਿਹੜਾ ਮਾਮਲਾ ਖੜਾ ਹੋ ਗਿਆ, ਸਿਰ ਪਾੜ ਦਿੱਤੇ ਗਏ, ਐਡਮਿਟ ਹੋ ਗਏ, ਪਰ ਜੋ ਵੀ ਇਹਨਾਂ ਦਾ ਕਹਿਣਾ ਹੈ ਕਿ ਸਾਡੇ ਤੇ ਜੋ ਵੀ ਦੋਸ਼ ਲੱਗੇ ਆ, ਦੂਸਰੀ ਧਿਰ ਨੇ ਲਾਏ ਆ, ਉਹ ਬਿਲਕੁਲ ਝੂਠ ਆ। ਤੇ ਜੋ ਇਹਨਾਂ ਦੀ ਕਾਰਵਾਈ, ਇਹ ਕਹਿੰਦੇ ਸਾਡੀ ਕਾਰਵਾਈ ਆ, ਉਹ ਉਸ ਦੀ ਜਿਹੜੀ ਕਾਨੂੰਨੀ ਕਾਰਵਾਈ ਉਸ ਤੇ ਹੋਣੀ ਚਾਹੀਦੀ ਆ। ਕੈਮਰਾਮੈਨ ਸੁਰਿੰਦਰ ਦੇ ਨਾਲ ਮੈਂ ਸਤਪਾਲ ਸਿੰਘ ਸਿੱਧੂ। ਮਿਲਦੇ ਆ ਦਿੱਲੀ ਕ੍ਰਾਈਮ ਦੀ ਅਗਲੀ ਖਾਸ ਰਿਪੋਰਟ ਦੇ ਨਾਲ, ਤਦ ਤੱਕ ਲਈ ਧੰਨਵਾਦ।
DELHI CRIME NATIONAL NEWS, नज़र सब पर।